ਲੈ ਵੀ ਬਿੱਲੇ ਬਾਈ, ਇਹਨੇ ਗਰੀਬੀ ਕਾਦੀ ਝੱਲੀ ਐ, ਇਹਨੇ ਤਾਂ ਤਸੀਹੇ ਝੱਲੇ ਐ। ਬਿੱਟੂ ਬਲਿਆਲ ਵਾਲਿਆ, ਦੋ ਕਦਮ ਅੱਗੇ ਨੂੰ ਆ ਨੌਜਵਾਨਾਂ। ਮੇਰੀ ਬੇਨਤੀ ਆ ਸਾਰੀ ਸੰਗਤ ਨੂੰ, ਆਪਾਂ ਦੋ ਮਿੰਟ ਇਸ ਗਰਾਊਂਡ ਦੇ ਵੱਲ ਵੇਖ ਲਈਏ, ਇਸ ਨੌਜਵਾਨ ਦੇ ਵੱਲ ਵੇਖ ਲਈਏ। ਹਰ ਇੱਕ ਮਾਂ ਦਾ ਇਹ ਸੁਪਨਾ ਹੁੰਦਾ ਵੀ ਮੇਰੇ ਘਰ ਦੇ ਵਿੱਚ, ਮੇਰੀ ਕੁੱਖ ਦੇ ਵਿੱਚ ਇੱਕ ਪੁੱਤਰ ਦਾ ਜਨਮ ਹੋਵੇ, ਉਹ ਵੱਡਾ ਹੋ ਕੇ ਕਬੱਡੀ ਦਾ ਖਿਡਾਰੀ ਬਣੇ ਤੇ ਸਾਡੇ ਬੰਸ਼ ਦਾ ਨਾਂ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਚੱਲੇ। ਮੇਰੇ ਮਿੱਤਰੋ, ਇਹ ਬਲਿਆਲ ਵਾਲਾ ਬਿੱਟੂ ਹੈ ਜਿਹਨੇ ਗਰੀਬੀ ਕਾਦੀ ਝੱਲੀ ਹੈ, ਜ਼ਿੰਦਗੀ ਦੇ ਵਿੱਚ ਤਸੀਹੇ ਬੜੇ ਭੋਗ ਰਿਹਾ ਹੈ। ਇਹ ਉਹ ਰੱਬ ਨੂੰ ਪਤਾ ਹੈ ਜਾਂ ਇਹਦੇ ਦਿਲ ਨੂੰ ਪਤਾ ਹੈ ਵੀ ਇਹਦੇ ਨਾਲ ਬੀਤੀ ਕੀ ਜਾ ਰਿਹਾ ਹੈ। ਇਸ ਨੌਜਵਾਨ ਨੂੰ ਜਨਮ ਦੇਣ ਵਾਲੀ ਇਹਦੀ ਮਾਂ ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਆਖ ਗਈ ਸੀ। ਇਹਦਾ ਵੱਡਾ ਭਰਾ ਸੀਗਾ ਬੇਅੰਤ ਸਿੰਘ, ਜਿਹਦਾ ਸੁਪਨਾ ਸੀ ਵੀ ਮੇਰਾ ਭਰਾ ਜਿਹੜਾ ਉਹ ਗਰਾਊਂਡਾਂ ਦੇ ਵਿੱਚ ਕਬੱਡੀ ਦਾ ਖਿਡਾਰੀ ਬਣੇ। ਇਹਨੂੰ ਉਂਗਲੀ ਫੜ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਜਾਂਦਾ ਰਿਹਾ। ਗਰਾਊਂਡਾਂ 'ਚ ਉਂਗਲੀ ਫੜ ਕੇ ਲੈ ਕੇ ਜਾਣ ਵਾਲਾ ਬੇਅੰਤ ਸਿੰਘ ਅਗਲੇ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਘਰ ਦੇ ਵਿੱਚ ਇੱਕ ਬਾਪੂ ਰਹਿ ਗਿਆ। ਬਾਪੂ ਦਾ ਸੁਪਨਾ ਸੀ ਕਿ ਹੁਣ ਮੈਂ ਤੇ ਬਿੱਟੂ ਆ, ਮੈਂ ਕਬੀਲਦਾਰੀ ਸਾਂਭੂਗਾ, ਬਿੱਟੂ ਗਰਾਊਂਡਾਂ 'ਚ ਕਬੱਡੀ ਖੇਡੂਗਾ, ਸਾਡੇ ਪਰਿਵਾਰ ਦਾ, ਸਾਡੇ ਇਲਾਕੇ ਦਾ, ਸਾਡੇ ਨਗਰ ਦਾ ਨਾਂ ਚਮਕੇਗਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਉਹ ਬਾਪੂ ਵੀ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਆ ਗਿਆ। ਇਹ ਨੌਜਵਾਨ ਬਿੱਟੂ ਹੈ, ਇਹਦਾ ਪਰਿਵਾਰ ਵੀ ਬਿੱਟੂ ਹੈ, ਰਹਿੰਦਾ ਵੀ ਪਰਿਵਾਰ ਦੇ ਵਿੱਚ ਇਕੱਲੀ ਹੈ, ਕਬੱਡੀ ਦੇ ਵਿੱਚ ਵੀ ਇਕੱਲਾ ਬਿੱਟੂ ਹੀ ਹੈ।